ਆ ਕਰਦਾ ਅਸੀਂ ਵਰਤ ਕੱਲ ਨੂੰ ਕੱਲ ਨੂੰ ਦੇ ਦੇ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਕਰ ਜਾਓ ਬਾਲੇ ਬਾਲੇ ਪਹਿਲਾਂ ਤਾਂ ਜੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਤੁਸੀਂ ਸਾਡੇ ਕੋਲ ਇੱਥੇ ਪਹੁੰਚ ਕੇ ਖਬਰਸਾਰ ਲੈਣਾ ਜਿਵੇਂ ਕਿ ਆਪਾਂ ਜਾਣਦੇ ਹਾਂ ਜੀ ਇਹ ਸਾਡਾ ਜੀ ਰੋਪੜ ਜ਼ਿਲ੍ਹੇ ਦਾ ਆਖਰੀ ਪਿੰਡ ਪੈਂਦਾ ਜੀ ਫਸੇ ਪਿੰਡ ਤੇ ਇੱਥੇ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚਦੀਆਂ ਪਹੁੰਚਦੀਆਂ ਵੈਸੇ ਮੁੱਕ ਹੀ ਜਾਂਦੀਆਂ ਨੇ ਜੀ ਅੱਜ ਤੱਕ ਸਾਨੂੰ ਕਿਸੇ ਨੇ ਨਹੀਂ ਇੱਥੇ ਆ ਕੇ ਪੁੱਛਿਆ ਪਿਛਲੇ 4-5 ਸਾਲਾਂ ਤੋਂ ਅਸੀਂ ਸਰਕਾਰ ਨੂੰ ਗੁਹਾਰਾਂ ਲਗਾ ਰਹੇ ਹਾਂ ਵੀ ਇਹ ਜਿਹੜਾ ਦਰਿਆ ਦੀ ਕੰਡੀਸ਼ਨ ਬਹੁਤ ਖਰਾਬ ਆ ਵੀ ਇੱਥੇ ਕਿਸੇ ਵੀ ਟਾਈਮ ਹਾਲਾਤ ਖਰਾਬ ਹੋ ਸਕਦੇ ਆ ਤੇ ਮਤਲਬ 2-3 ਸਾਲਾਂ ਤੋਂ ਅਸੀਂ ਇਹ ਮੰਨਤਾ ਕਰ ਰਹੇ ਹਾਂ ਪਰ ਕਿਸੇ ਨੇ ਸਾਡੀ ਸੁਣੀ ਨਹੀਂ ਜੀ ਜੇ ਕੋਈ ਕੰਮ ਕਰਨ ਆਇਆ ਵੀ ਆ ਜੀ ਤੋਂ ਆਪਣੀ ਮਰਜ਼ੀ ਨਾਲ ਆਪਣੇ ਹਿਸਾਬ ਨਾਲ ਕੰਮ ਕਰ ਗਿਆ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਹੈਗਾ ਜਿਹੜੀ ਹੁਣ ਮੇਨ ਠੋਕਰ ਸੀਗੀ ਜੀ ਪਿੰਡ ਦੀ ਜਿਹਨੇ ਹੁਣ ਤੱਕ ਪਿੰਡ ਨੂੰ ਬਚਾ ਕੇ ਰੱਖਿਆ ਸੀ ਸਭ ਤੋਂ ਪਹਿਲਾਂ ਉਹ ਗਿਰੀ ਆ ਜੀ ਉਦੋਂ ਬਾਅਦ ਗਿਰਦੇ-ਗਿਰਦੇ ਜੀ ਅੱਗੇ ਢਾਅ ਲੱਗਦੀ ਜਾ ਰਹੀ ਹੈ ਤੇ ਇਹਦਾ ਇਲਾਕੇ ਦੀ ਸੰਗਤਾਂ ਮੈਂ ਤੁਹਾਡੇ ਚੈ ਤੁਸੀਂ ਆ ਕੇ ਸਾਨੂੰ ਵਿਚਾਰਿਆ ਪਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਉਹ ਜਿਹੜੇ ਪ੍ਰਬੰਧ ਨਿਕੰਮੇ ਪ੍ਰਬੰਧ ਮੈਂ ਕਹੂੰਗਾ ਕੀਤੇ ਗਏ ਸੀਗੇ ਉਹਨਾਂ ਨੇ ਸਾਨੂੰ ਮਾਰ ਦੇਣਾ ਸੀਗਾ ਜੀ ਉਸ ਤੋਂ ਬਾਅਦ ਆ ਕੇ ਸਾਰਲੈਂਡ ਦਾ ਕੋਈ ਫਾਇਦਾ ਨਹੀਂ ਜੀ ਹੈਗਾ ਜੇ ਹੁਣ ਹੁਣ ਸਾਡੀ ਕੋਈ ਮਦਦ ਕਰ ਸਕਦੇ ਆ ਹੋਰ ਵੀ ਸਾਨੂੰ ਸੰਗਤ ਦੀ ਹੁਣ ਜ਼ਰੂਰਤ ਆ ਜਿਵੇਂ ਤੁਸੀਂ ਕਿਹਾ ਵੀ ਅਸੀਂ ਹੋਰ ਬੰਦੇ ਭੇਜਾਂਗੇ ਤੁਹਾਡਾ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਰਾਤ ਨੂੰ ਕਈ ਵਾਰ ਕੰਡੀਸ਼ਨ ਖਰਾਬ ਹੋ ਜਾਂਦੀ ਆ ਤੇ ਸਾਡੇ ਕੋਈ ਬੰਦਿਆਂ ਦੀ ਘਾਟ ਹੋ ਜਾਂਦੀ ਆ ਤੇ ਸਾਰੇ ਆਲੇ-ਦਾਲੇ ਦੇ ਪਿੰਡਾਂ ਨੂੰ ਤੇ ਹੋਰ ਸਾਰਿਆਂ ਨੂੰ ਇਹ ਬੇਨਤੀ ਆ ਵੀ ਤੁਸੀਂ ਸਾਡੇ ਕੋਲ ਪਹੁੰਚੋ ਥੈਲੇ ਲੈ ਕੇ ਮਿੱਟੀ ਦੇ ਥੈਲੇ ਲੈ ਕੇ ਤੇ ਬਾਕੀ ਵਾਰਦਾ ਮੈਂ ਇੱਕ ਹੋਰ ਵੀ ਧੰਨਵਾਦ ਕਰਦਾ ਇਹਨਾਂ ਨੇ ਸਾਡੀ ਹੋਰ ਵੀ ਮਾਲੀ ਮਦਦ ਵੀ ਕੀਤੀ ਆ ਜਿਵੇਂ ਅਸੀਂ ਟਰੈਕਟਰਾਂ 'ਚ ਤੇਲ ਪਾਉਣਾ ਜੀ ਸੀ ਬੀਆਂ 'ਚ ਤੇਲ ਪਾਉਣਾ ਜਾਂ ਸਾਨੂੰ ਖੜੇ ਪੈਰ ਕੋਈ ਚੀਜ਼ ਮੰਗਵੋਣੀ ਪੈਂਦੀ ਆ ਆਰਮੀ ਵਾਲੇ ਸਾਡੇ ਕੋਲੇ ਰਹਿੰਦੇ ਉਹਨਾਂ ਨੂੰ ਵੀ ਡਿਮਾਂਡ ਹੁੰਦੀ ਆ ਵੀ ਆਹ ਚੀਜ਼ ਦੀ ਸਾਨੂੰ ਮੌਕੇ ਤੇ ਲੋੜ ਆ ਜੂ। ਤੇ ਇੱਕ ਇੱਕ ਸਰਕਾਰ ਨੂੰ ਇਹ ਵੀ ਆ ਜੀ ਵੀ ਜਿਹੜੇ ਕਾਰੀਗਰ ਉਹਨਾਂ ਨੇ ਦਿੱਤੇ ਆ ਜੀ ਸਿਰਫ ਇੱਕ ਇੱਕ ਕਿਲਟ ਦੇ ਸ਼ਿਫਟ ਦੇ ਕਾਰੀਗਰ ਦਿੱਤੇ ਆ ਜਦ ਕਿ ਸਾਨੂੰ 24 ਘੰਟੇ ਲਈ ਬਦਲ ਕੇ ਦੋ ਜਾਂ ਤਿੰਨ ਸ਼ਿਫਟਾਂ 'ਚ ਬੰਦੇ ਚਾਹੀਦੇ ਆ। ਕਿਉਂਕਿ ਇੱਕ ਬੰਦਾ ਆਪਣੀ ਕੈਪੈਸਿਟੀ ਦੇ ਹਿਸਾਬ ਨਾਲ ਕੰਮ ਬਾਦਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਾਡੇ ਕੋਲ ਪਹੁੰਚੇ ਤੇ ਤੁਸੀਂ ਸਾਡੀ ਮਦਦ ਕੀਤੀ ਐ ਨਹੀਂ ਕੋਈ ਗੱਲ ਐ ਚਮਕੌਰ ਸਾਹਿਬ ਹਲਕਾ ਹੈ ਉੱਥੇ ਫਸਿਆ ਬੰਦ ਕਿਹਾ ਜਾਂਦਾ ਹੈ ਉੱਥੇ ਖੜਾ ਹੈ ਪੂਰੀ ਰਾਤ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆ ਟੁੱਟਣ ਵਾਲਾ ਸੀ ਪਰ ਮੈਂ ਵਧਾਈ ਦੇਣਾ ਚਾਹਣਾ ਸਾਰੀ ਸੰਗਤ ਨੂੰ ਦੇਖੋ ਸੰਗਤ 24 ਘੰਟੇ ਲੱਗੀ ਇੱਥੇ ਪੂਰੀ ਇੱਥੇ ਸਾਰੇ ਇਲਾਕੇ 'ਚ ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਸਾਰੀ ਜਿਹੜੀ ਆਪਣੀ ਹੈਗੀ ਟੀਮ ਲੈ ਕੇ ਬੈਠੇ ਆ ਇੱਥੋਂ ਦੇ ਸਰਪੰਚਾ ਜਿਹੜੀ ਕੋਆਰਡੀਨੇਟ ਕਰ ਰਿਹਾ ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਕਿਸ-ਕਿਸ ਦੀ ਲੋੜ ਹੈ ਉਹਨਾਂ ਨੂੰ ਮੈਨਪਾਵਰ ਦੀ ਵੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਹੈ ਜੇ ਉੱਥੋਂ ਦੇ ਨੌਜਵਾਨ ਇੱਥੇ ਆ ਕੇ ਮਦਦ ਕਰਨ ਤੇ ਤੇ ਮੈਂ ਸਮਰਾਲਿਆਂ ਨੂੰ ਤਾਂ ਕਹਤਾ ਕਿ ਤੁਸੀਂ ਆਪਣੇ 4-500 ਮੁੰਡਾ ਇੱਥੇ ਕਿਉਂਕਿ ਇੱਥੇ 24 ਘੰਟੇ ਕੰਮ ਕਰਨਾ ਚੱਲਣਾ ਹੈ ਆ ਤਾਂ ਇਹਨਾਂ ਦੀ ਹਿੰਮਤ ਹੈ ਕਿ ਆ ਬਚਾ ਲਿਆ ਦੇਖੋ ਸਾਰਾ ਭਰ ਲਿਆ ਉਹਨਾਂ ਨੇ ਸੋ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਪਰਮਜੀਤ ਕਿਸੇ ਦੀ ਕਮੀ ਨਾ ਛੱਡੀ ਸਰ ਜੀ ਸਰ ਪੰਜਾਬ ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਵਾ ਉੱਥੇ ਉੱਥੇ ਕੀ ਹਾਲਾਤ ਨੇ ਬਹੁਤ ਬੁਰੇ ਹਾਲਤ ਹੈ ਮੈਂ ਰੁਕ ਨਹੀਂ ਰਿਹਾ ਆ ਖਾਸ ਕਰਕੇ ਉਧਰ ਜਿਹੜਾ ਆਪਣਾ ਆ ਜਾਏਗਾ ਹੈਗਾ ਆਪਣਾ ਸultanpur Lodhi area ਉੱਥੇ ਵੀ ਬਹੁਤ ਰਹਾੜ ਹੈ ਗੁਰਦਾਸਪੁਰ ਸਰਪੰਚ ਜੀ ਆਰ ਮੈਂ ਸਰਕਾਰ ਬਾਰੇ ਕੁਝ ਨਹੀਂ ਕਹਿ ਸਕਦਾ ਹੁਣ ਲੋਕੀ ਆਪ ਜਾਣਦੇ ਆ ਆਪਾਂ ਮੈਂ ਦੱਸੋ ਪਰਮੰਤ ਸਾਰੇ ਫੇਲ ਹੋ ਗਏ ਸਰਕਾਰ ਫੇਰ ਹੋਈ ਇਹਦੀ ਹੁਣ ਹੁਣ ਜ਼ਿਕਰ ਕਰਨ ਦਾ ਕੋਈ ਫਾਇਦਾ ਨਹੀਂ ਹੈ ਆਪਾਂ ਸਭ ਹੁਣ ਜੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਦੇਖੋ ਪੰਜਾਬ ਨੂੰ ਇਕੱਲਾ ਪੰਜਾਬ ਹੀ ਬਚਾਊਗਾ ਦੁੱਖ ਹੈ ਕਿ ਨਾ ਸੈਂਟਰ ਤੋਂ ਕੋਈ ਮਦਦ ਆਈ ਹੈ ਤੇ ਨਾ ਸੂਬੇ ਵਾਲੀ ਸਰਕਾਰ ਦੀ ਆਏ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਖਾਸ ਕਰਕੇ ਪੰਜਾਬ ਦੀ ਇੰਡਸਟਰੀ ਨੂੰ ਹੁਣ ਜਿਵੇਂ ਲੋਕ ਆਪਣੇ ਆਪ ਤੇਲ ਪਾ ਰਿਹਾ ਵਿਚਾਰੇ ਗਰੀਬ ਹੈ ਪਹਿਲੇ ਤਾਂ ਉਹਨਾਂ ਫਸਲਾਂ تباہ ਹੋ ਗਈਆਂ ਫਿਰ ਆਪਣਾ ਖਰਚਾ ਕਰ ਰਿਹਾ ਹੈ ਉਹਦੇ ਬਾਅਦ ਕੋਈ ਮਦਦ ਆਪਣੇ ਲੋਕ ਜਿਹਨੇ ਸੰਸਥਾ ਹੋ ਗਿਆ ਸਾਡੀ ਵਰਕਰ ਲੱਗੇ ਕਰ ਰਿਹਾ ਪਰ ਇਹਨਾਂ ਨੂੰ ਵੱਡੇ ਪੱਧਰ ਦੀ ਸਪੋਰਟ ਦੀ ਲੋੜ ਹੈ ਤੇ ਮੈਂ ਕਹਿੰਦਾ ਜੇ ਇਥੇ ਕੋਈ ਆ ਕੇ ਜਿਹੜੀ ਇੰਡਸਟਰੀ ਹੈ ਘੱਟ ਤੋਂ ਘੱਟ ਜਮੇਤਰਪਾਲਾਂ ਦੀ ਲੋੜ ਹੈ ਚਾਰੇ ਦੀ ਲੋੜ ਹੈ ਸੋ ਜੇ ਡੀਜ਼ਲ ਦੀ ਲੋੜ ਹੈ ਤੇ ਜਿੰਨਾ ਤੱਕ ਤੁਸੀਂ ਆ ਨਹੀਂ ਕਰਦੇ ਫਸ ਫਾਇਦਾ ਨਹੀਂ ਆ ਤੇ ਮੈਂ ਸਾਰੇ ਨੂੰ ਪੰਜਾਬੀਆਂ ਨੂੰ ਬੇਨਤੀ ਕਰਦਾ ਆ ਆਪਾਂ ਚੁਣ ਝਾਕੀ ਨਾ ਸੈਂਟਰ ਤਰਫ ਜਾਂ ਪੰਜਾਬ ਸਰਕਾਰ ਤਰਫ ਆਪਾਂ ਆਪਣੀ ਜਿੰਮਵਾਰੀ ਸਮਝ ਕੇ ਆਪਾਂ ਆਪਣੇ ਆਪ ਨੂੰ ਬਚਾ ਲਈਏ ਕਿ ਜੇ ਡੀਗਦੇ ਰਹੇ ਤੇ ਹੋਰ ਵੱਡਾ ਨੁਕਸਾਨ ਨਾ ਰਹੇ ਬਲ ਸਾਹਿਬ ਪਿੰਡ ਦੇ ਲੋਕ ਕਹਿੰਦੇ ਕਹਿੰਦੇ ਮਾਈਨਿੰਗ ਬੜੀ ਹੋਈ ਇਸ ਜਗ੍ਹਾ ਤੋਂ ਤਾਂ ਕਰਕੇ ਅਜਿਹੇ ਹਾਲਾਤ ਬਣ ਗਏ ਕਹਿੰਦੇ ਦੇਖੋ ਜਿਹੜੇ ਇਹਨਾਂ ਦੇ ਜਿਹੜੇ ਐਮਐਲਏ ਬਣੇ ਆ ਨਾ ਉਹ ਜ਼ਿੰਦਗੀ ਚ ਪਹਿਲੀ ਵਾਰ ਉਹਨਾਂ ਨੇ ਸਰਕਾਰ ਦੇਖੀ ਤੇ ਧੱਕਾ ਸ਼ਾਹੀ ਕਰ ਜਾਂਦੇ ਆ ਆ ਸਾਰਾ ਨੁਕਸਾਨ ਮਾਈਨਿੰਗ ਕਰਕੇ ਮੈਂ ਸਰਪੰਚ ਸਾਹਿਬ ਨਾਲ ਪੁੱਛ ਰਿਹਾ ਸੀ ਰਾਜ ਕਿ ਇੱਥੇ ਕੀ ਕਰਦੇ ਮਾਈਨਿੰਗ ਵਾਲੇ ਜਮਾਂ ਬੰਦ ਦੇ ਨਾਲ-ਨਾਲ ਪੱਟੀ ਜਾਂਦੇ ਆ ਉਹਦੇ ਨਾਲ ਮੂਵਮੈਂਟ ਸਾਰੀ ਜਿਹੜੀ ਫਲੋ ਹੈ ਆਪਣੇ ਦਰਿਆ ਦਾ ਉਹ ਸਾਰਾ ਚੇਂਜ ਹੋ ਜਾਂਦਾ ਹੈ ਤੇ ਆ ਸਾਰਾ ਟੁੱਟ ਜਾਂਦਾ ਤੇ ਮੈਂ ਅੱਜ ਇਹਨਾਂ ਨੂੰ ਆ ਵੀ ਕਿਹਾ ਸੀ ਕਿ ਪ੍ਰਮਾਤਮਾ ਮਿਹਰ ਕਰੇ ਆਪਣੀ ਸਰਕਾਰ ਹੋਏ ਆ ਜਿੰਨੇ ਵੀ ਆ ਬੰਦ ਹੈ ਅਸੀਂ ਸਰਕਾਰ ਆਪਣੀ ਆ ਜੇ ਸੀਮੈਂਟ ਕੰਕਰੀਟ ਦੇ ਬਣਾਵਾਂਗੇ ਪੱਕੇ ਅਬ ਮਿੱਟੀ ਵਾਲੇ ਨਹੀਂ ਚੱਲ ਸਕਦੇ ਪੱਕੇ ਬੰਦ ਬਣਾ ਕੇ ਮੇਰਾ ਟਾਪ ਪ੍ਰਾਇਓਰਟੀ ਆਪਣੀ ਸਰਕਾਰ ਦੀ ਹੋਗੀ ਜਾ ਜਿੰਨੇ ਦਰਿਆ ਟੱਪਦੇ ਆ ਇੱਥੇ ਪੱਕੇ ਬੰਦ ਬਣਾਏ ਜਾਣ ਸਰਦਾਰ ਇੱਕ ਇੱਕ ਜਿਹੜਾ ਫੋਜਪੋਰਟ ਦੇ ਵਿੱਚ ਕੱਲ ਸੀਐਮ ਦੀ ਵੀਡੀਓ ਵਾਇਰਲ ਹੋ ਰਹੀ ਆ ਉਹਦੇ ਬਾਰੇ ਕੋਈ ਪ੍ਰਤੀਕਰਮ ਯਾਰ ਮੈਂ ਹੁਣ ਉਹਦੇ ਬਾਰੇ ਕੁਝ ਨਹੀਂ ਕਹਿਣਾ ਦੱਸਾ ਕੀ ਆ ਹੁਣ ਉਹ ਸ਼ਰਮ ਆਉਂਦੀ ਅੱਗੇ ਅਜੇ ਡਰਾਮੇ ਨਹੀਂ ਕਰਨੇ ਚਾਹੀਦੇ ਮੈਂ ਇੱਥੇ ਨਹੀਂ